ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਸੌਂਦਾ ਕਾਕੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਸੂਣ ਵਾਲੀ ਗਾਂ ਦਿਖਾ ਰਹੇ ਆ। ਪੂਰੀ ਗੱਲਬਾਤ ਕਾਕੇ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਪੂਰੀ ਸਾਫ਼ ਹੈ, ਦੁੱਧ ਸੋਹਣਾ ਦਿੱਤਾ, ਚੰਗਾ ਦਿੱਤਾ। ਕਰਦੇ ਆ ਗੱਲਬਾਤ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਲਹਿਰਾ ਸੌਂਦਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਹਾਂਜੀ ਕਾਕੇ, ਕੀ ਹਾਲ ਚਾਲ ਹੈ?
ਵਧੀਆ ਬਾਈ, ਹੋਰ ਕਿਵੇਂ ਆ?
ਠੀਕ ਹੈ ਸਿੱਧਾ।
ਠੀਕ ਠਾਕ।
ਸੂਆ ਕਿਹੜਾ ਜੀ ਇਹਦਾ?
ਇਹਦਾ ਤੀਜਾ ਸੂਆ ਬਾਈ।
ਤੀਜਾ ਸੂਆ ਸੂਣਾ ਹੈ।
ਤੀਜਾ ਸੂਆ ਸੂਣਾ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਬਾਰਾਂ ਨੂੰ।
ਹਾਂ, ਪਿਛਲੇ ਸੂਏ ਬਾਈ ਇਹਨੇ ਪੱਚੀ ਤੋਂ ਛੱਬੀ ਲੀਟਰ ਦੁੱਧ ਦਿੱਤਾ।
ਦੁੱਧ ਸਹੀ ਕਿੰਨਾ ਕੁ ਦਿੱਤਾ ਵਾ? ਮਤਲਬ ਵੀਹ ਬਾਈ ਤਾਂ ਕੱਢੂਗੀ,
ਨਾ ਪੱਚੀ ਕੱਢੂਗੀ, ਆਪਾਂ ਵੀਹ ਮੰਨ ਲਏ, ਅਗਲਾ ਲੈਣ ਵਾਲਾ ਵੀਹ ਮੰਨ ਲਿਓ, ਆਪਣੇ ਕੋਲੇ ਪੱਚੀ ਦਿੱਤਾ।
ਠੀਕ ਹੈ, ਵੀ ਮੰਨ ਲਾ ਪੱਚੀ ਦਿੱਤਾ ਤੁਹਾਡੇ ਕੋਲ ਹੈ ਨਾ।
ਹਾਂ, ਪੱਚੀ ਦਿੱਤਾ।
ਠੀਕ ਹੈ, ਇਹਨੂੰ ਤੋਰੋ ਜੀ ਇੱਕ ਵਾਰੀ।
ਲਓ ਜੀ।
ਕੱਦ ਕਾਠ ਮਿੱਤਰੋ ਫੁੱਲ ਹੈ, ਬੇਲ ਫੁੱਲ ਹੈ, ਥੋੜ੍ਹੀ ਜਿਹੀ ਸਿਹਤ ਪੱਖੋਂ ਜ਼ਰੂਰ ਫਿੱਕੀ ਹੈ। ਤੀਜੇ ਸੂਏ ਨੇ ਸੂਣਾ ਤੇ ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਚੱਲ ਪੁੱਤ ਚੱਲ ਓਏ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸਿਹਤ ਪੱਖੋਂ ਥੋੜ੍ਹੀ ਜਿਹੀ ਜ਼ਰੂਰ ਫਿੱਕੀ ਆ, ਕੱਦ ਕਾਠ ਬੇਲ ਮਿੱਤਰੋ ਫੁੱਲ ਹੈ, ਥਣਲੇ ਵੀ ਦੀ ਸਾਫ਼ ਹੈ। ਦੁੱਧ ਬਾਈ ਦੇ ਦੱਸਣ ਦੇ ਮੁਤਾਬਕ ਪੱਚੀ ਲੀਟਰ ਕੱਢਿਆ, ਵੀਹ ਬਾਈ ਤਾਂ ਮਿੱਤਰੋ ਖੁੱਲਾ ਕੱਢਣ ਵਾਲੀ ਆ ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਹੈ। ਟਾਇਟ ਲੇਵੇ ਦੀ ਹੈ। ਰੇਟ ਫਿਰ ਕੀ ਕਰਤਾ ਜੀ?
ਰੇਟ ਬਾਈ ਦੇਣ ਲੈਣ ਹੀ ਕਰਾਂਗੇ ਆਪਾਂ ਪਝੱਤਰ ਹਜ਼ਾਰ ਰੁਪਏ।
ਮਾਣ ਤਾਣ ਤਾਂ ਹੋ ਜੂ, ਧੱਕਾ ਨਾ ਕਰੀ।
ਹਾਂ, ਤੁਹਾਡੀ ਵੀਡੀਓ ਦੇਖ ਕਿਹੜਾ ਕੋਈ ਫੋਨ ਕਰੂਗਾ, ਮਾਨਤਾਨ ਕਰ ਦਿਆਂਗੇ।
ਠੰਡੀ ਠੀਕ ਹੈ। ਠੰਡੀ ਸੀਲ ਕਿੰਨੀ ਹੈ ਜੀ?
ਪੂਰੀ ਠੰਡੀ ਸੀਲ ਬਾਈ, ਵਧੀਆ, ਕਿਵੇਂ ਮਰਜ਼ੀ ਕੋਈ ਜਵਾਕ ਬਹਿ ਜੇ ਥੱਲੇ, ਕੋਈ ਮਰਜ਼ੀ ਬਹਿ ਜੇ।
ਓਕੇ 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 ਜੀ, ਓਕੇ।
ਹਾਂ,
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਹੈਗਾ ਅਠਾਨਵੇਂ ਸੱਤ ਸੌ ਇਕਿਆਸੀ ਅੱਸੀ ਸੱਤ ਸਤਾਰਾਂ, ਅੱਸੀ ਸੱਤ ਸਤਾਰਾਂ।
ਹਾਂਜੀ, ਅਠਾਨਵੇਂ ਸੱਤ ਇਕਿਆਸੀ ਅੱਸੀ ਸੱਤ ਸਤਾਰਾਂ। ਟੀਕਾ ਕਿਹੜਾ ਲੱਗਾ, ਕੋਈ ਯਾਦ ਹੈ?
ਟੀਕਾ ਸਰਕਾਰੀ ਲੱਗਿਆ ਹੋਇਆ ਵੀਰੇ।
ਓਕੇ, ਧੰਨਵਾਦ।
ਹਾਂ।